ਦੇਖੋ, ਅਸੀਂ ਕਿਸੇ ਤੇ ਇਲਜ਼ਾਮ ਨਹੀਂ ਲਾਉਂਦੇ। ਅਸੀਂ ਤਾਂ ਕਹਿੰਦੇ ਹਾਂ ਕਿ ਜੇ ਕਿਸੇ ਨੇ ਸ਼੍ਰੋਮਣੀ akali dal ਨਾਲ ਚੱਲਣਾ ਹੈ ਤਾਂ ਬਹੁਤ ਚੰਗੀ ਗੱਲ ਹੈ। ਅਸੀਂ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਕੀਤੀ ਹੈ ਕਿ ਆਓ ਇੱਕ ਥਾਂ ਤੇ ਇਕੱਠੇ ਹੋ ਕੇ ਪੰਜਾਬ ਦੇ ਭਲੇ ਵਾਸਤੇ ਕੁਝ ਕਰੀਏ, ਕਿਉਂਕਿ ਹਾਲਾਤ ਪੰਜਾਬ ਦੇ ਬਹੁਤ ਮਾੜੇ ਆ।
ਹੂੰ
Land pooling policy Shiromani Akali Dal ਐਡਾ ਤਗੜਾ ਹੋ ਕੇ ਲੜਿਆ, ਦੂਜਿਆਂ ਨੇ ਵੀ ਇਹਦੇ ਇਹਦੇ ਖਿਲਾਫ ਜਿਹੜਾ ਸੰਘਰਸ਼ ਕੀਤਾ, ਪਰ ਸ਼੍ਰੋਮਣੀ akali dal ਨੇ ਤੇ ਇਹਦੇ ਖਿਲਾਫ ਮੋਰਚੇ ਦਾ ਐਲਾਨ ਕਰ ਦਿੱਤਾ ਸੀ ਤੇ ਉਹ ਵਾਪਸ ਹੋਇਆ।
ਹੂੰ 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 ਹੂੰ
ਲੇਕਿਨ ਹਾਲੇ ਬਹੁਤ ਕੁਝ ਇਹੋ ਜਿਹਾ ਹੋ ਰਿਹਾ, ਫੈਡਰਲਿਜ਼ਮ ਨੂੰ ਦੇਸ਼ ਦੇ ਵਿੱਚ ਐਡਾ ਵੱਡਾ ਖੋਰਾ ਹੋ ਰਿਹਾ। ਪੰਜਾਬ ਦੇ ਵਿੱਚ ਕਰਪਸ਼ਨ ਬਹੁਤ ਵੱਡੇ ਪੱਧਰ ਤੇ ਵੱਧ ਗਈ ਹੈ, ਲਾਅ ਐਂਡ ਆਰਡਰ ਖਤਮ ਹੋ ਗਿਆ, ਰੂਲ ਆਫ ਲਾ ਪੰਜਾਬ ਦਾ ਖਤਮ ਹੋ ਗਿਆ, ਅਨਐਮਪਲੋਇਮੈਂਟ ਬਹੁਤ ਹਾਵੀ ਹੈ, ਮਹਿੰਗਾਈ ਬਹੁਤ ਵੱਡੇ ਪੱਧਰ ਤੇ ਹੈ। ਇਸ ਕਰਕੇ ਬੜੇ ਵੱਡੇ ਇਸ਼ੂ ਨੇ। ਅਸੀਂ ਤਾਂ ਕਹਿੰਦੇ ਹਾਂ ਕਿ ਜੇ ਸ਼੍ਰੋਮਣੀ akali dal ਦਾ ਸਾਥ ਦਿਓਗੇ, ਲੋਕਾਂ ਨੇ ਕਾਂਗਰਸ ਨੂੰ ਅਜਮਾ ਕੇ ਦੇਖ ਲਿਆ, ਆਮ ਆਦਮੀ ਪਾਰਟੀ ਨੂੰ ਅਜਮਾ ਕੇ ਦੇਖ ਲਿਆ, ਤੇ ਹੁਣ ਫੇਰ ਲੋਕੀ ਯਾਦ ਕਰਨ ਲੱਗ ਗਏ ਆ ਕਿ ਸ਼੍ਰੋਮਣੀ akali dal ਦੇ ਟਾਈਮ ਦੇ ਉੱਤੇ ਕਿੰਨਾ ਲਾਮਸਾਲ ਖੁਸ਼ਹਾਲੀ ਸੀ, ਵਿਕਾਸ ਸੀ, ਅਮਨ ਸ਼ਾਂਤੀ ਸੀ। ਅਸੀਂ ਕਿਸੇ ਨੂੰ ਰੋਕਦੇ ਨਹੀਂ ਹਾਂ, ਜੇ ਕਿਸੇ ਨੇ ਵੱਖਰੀ ਪਾਰਟੀ ਬਣਾਉਣੀ ਹੈ ਬਣਾਵੇ।
ਹੂੰ
ਸਿਰਫ ਉੱਥੇ ਇਸ਼ੂ ਇੱਕ ਹੈ ਕਿ ਜਿਨ੍ਹਾਂ ਨੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਉੱਤੇ ਬੈਠ ਕੇ, ਗੁਰੂ ਹਰਗੋਬਿੰਦ ਸਾਹਿਬ ਦੇ ਮਹਾਨ ਤਖਤ ਤੇ ਬੈਠ ਕੇ ਫੈਸਲੇ ਕੀਤੇ, ਉਹਨਾਂ ਨੂੰ ਇੱਕ ਧੜੇ ਦਾ ਪ੍ਰਧਾਨ ਨਹੀਂ ਸੀ ਬਣਨਾ ਚਾਹੀਦਾ। ਗੁਰੂ ਦੇ ਸਿਧਾਂਤ ਨੂੰ ਸੱਟ ਮਾਰੀ ਹੈ ਗਿਆਨੀ Harpreet Singh ਹਰਾਂ ਨੇ, ਉਸ ਚੀਜ਼ ਦਾ ਅਸੀਂ ਵਿਰੋਧ ਕੀਤਾ।
ਪਰ ਉਹ ਉਹ ਤਾਂ ਇਹ ਗੱਲ ਕਹਿੰਦੇ ਨੇ ਕਿ ਕਿ ਮੌਕਾ ਹੀ ਇਸ ਕਰਕੇ ਦਿੱਤਾ ਗਿਆ ਕਿ ਉਹਨਾਂ ਦੀ ਜਿਹੜੀ ਨਿੱਜੀ ਕਿਰਦਾਰਕੁਸ਼ੀ ਕੀਤੀ ਗਈ ਹੈ, ਇਸੇ ਕਰਕੇ ਉਹ ਇਸ ਜਗ੍ਹਾ ਦੇ ਉੱਪਰ ਪਹੁੰਚੇ ਨੇ।
ਇਹ ਤਾਂ ਹੁਣ ਆਪਣੇ ਆਪ ਨੂੰ ਜਸਟੀਫਾਈ ਕਰਨ ਦੀ ਗੱਲ ਹੈ ਨਾ। ਤੁਸੀਂ ਇਹ ਦੇਖੋ, ਜੇ ਇੱਕ ਜੱਜ ਕਿਸੇ ਫੈਸਲੇ ਦੇ ਵਿੱਚ ਦੋ ਤਰ੍ਹਾਂ ਵਿੱਚ ਫੈਸਲਾ ਕਰਾ ਕੇ ਇੱਕ ਧਿਰ ਤੋਂ ਕੋਈ ਫਾਇਦਾ ਲੈਂਦਾ ਤੇ ਇਨਸਾਫ ਦਾ ਕੀ ਬਣੂਗਾ? ਉਹਨਾਂ ਨੂੰ ਇਹ ਚੀਜ਼ ਦੇਖਣੀ ਚਾਹੀਦੀ ਸੀ ਕਿ ਪਾਰਟੀਆਂ ਤਾਂ ਛੋਟੀ ਗੱਲ ਹੈ, ਪ੍ਰਧਾਨੀਆਂ ਛੋਟੀ ਗੱਲ ਹੈ, ਗੁਰੂ ਦਾ ਤਖਤ ਬਹੁਤ ਵੱਡਾ। ਦੁਨੀਆ ਭਰ ਦੇ ਵਿੱਚ ਜਦੋਂ ਵੀ ਕਿਸੇ ਸਿੱਖ ਨੂੰ ਹੁਕਮ ਆਉਂਦਾ ਅਕਾਲ ਤਖਤ ਤੇ, ਉਹ ਹੱਥ ਸੀਸ ਨਵਾ ਕੇ ਉੱਥੇ ਹੱਥ ਜੋੜ ਕੇ ਖੜਾ ਹੋ ਜਾਂਦਾ। ਤੇ ਜੇ ਉੱਥੇ ਜਿਹੜੇ ਫੈਸਲਾ ਕਰਨ ਵਾਲੇ ਆ, ਜੇ ਉਹਨਾਂ ਦੀ ਭਾਵਨਾ ਦੇ ਉੱਤੇ ਸ਼ੱਕ ਸੰਗਤ ਨੂੰ ਕਰਨਾ ਪਵੇ, ਇਹ ਬਹੁਤ ਵੱਡੀ ਸਿਧਾਂਤ ਸੱਟ ਵੱਜੀ। ਅੱਜ ਨਹੀਂ, ਗਿਆਨੀ Harpreet Singh ਹਰਾਂ ਨੂੰ ਜਦੋਂ ਪ੍ਰਧਾਨਗੀ ਦਾ ਚੜਿਆ ਹੋਵੇ ਨਾ ਕਿਸੇ ਨੂੰ, ਉਦੋਂ ਅੱਜ ਨਹੀਂ ਮਹਿਸੂਸ ਹੁੰਦਾ, ਇਹ ਸਮਾਂ ਸਮਾਂ ਪੈਣ ਤੇ ਉਹਨਾਂ ਨੂੰ ਪਤਾ ਲੱਗੇਗਾ, ਜਦੋਂ ਸੰਗਤ ਉਹਨਾਂ ਨੂੰ ਦੱਸੇਗੀ ਕਿ ਤੁਸੀਂ ਕਿੱਡਾ ਵੱਡਾ ਗੁਨਾਹ ਕੀਤਾ।
ਅੱਜ ਲੌਂਗੋਵਾਲ ਦੇ ਵਿੱਚ ਸ਼੍ਰੋਮਣੀ akali dal ਦੇ ਵੱਲੋਂ ਵੱਡੇ ਪੱਧਰ ਤੇ ਸ਼ਹੀਦ ਹਰਚੰਦ ਸਿੰਘ ਲੌਂਗੋਵਾਲ ਦੀ ਚਾਲੀਵੀਂ ਬਰਸੀ ਦੇ ਉੱਪਰ ਪ੍ਰੈਸ ਕਾਨਫਰੰਸ ਕੀਤੀ ਗਈ ਹੈ। ਸਾਡੇ ਨਾਲ ਦਲਜੀਤ ਸਿੰਘ ਚੀਮਾ ਮੌਜੂਦ ਨੇ। ਚੀਮਾ ਸਾਹਿਬ, ਕਿਵੇਂ ਦੇਖਦੇ ਹੋ ਕਿ ਅੱਜ ਵੱਡੇ ਪੱਧਰ ਤੇ ਇਕੱਠ ਨੇ ਜਿਹੜੇ ਦੋਨੇ ਧੜਿਆਂ ਦੇ ਵੱਲੋਂ ਕੀਤੇ ਜਾ ਰਹੇ ਨੇਗੇ, ਤਾਂ ਕਿਵੇਂ ਲੱਗਦਾ ਹੈਗਾ ਕਿ ਇਕੱਠਾਂ ਨੂੰ ਦੇਖ ਕੇ ਪਤਾ ਲੱਗੇਗਾ ਕਿ ਲੋਕਾਂ ਦਾ ਝੁਕਾਅ ਕਿਹੜੇ akali dal ਦੇ ਵੱਲ ਹੈਗਾ?
ਦੇਖੋ, ਪਹਿਲੀ ਤਾਂ ਗੱਲ ਹੈ ਕਿ ਅੱਜ ਸੰਤ ਹਰਚੰਦ ਸਿੰਘ ਲੌਂਗੋਵਾਲ ਸਾਹਿਬ ਦੀ ਜਿਹੜੀ ਸ਼ਹਾਦਤ ਹੈ, ਉਹਦੀ ਚਾਲੀਵੀਂ ਬਰਸੀ ਅੱਜ।
ਔਰ ਅਸੀਂ ਤਾਂ ਹਰ ਸਾਲ ਹੀ ਉਹਨਾਂ ਦੀ ਯਾਦ ਦੇ ਵਿੱਚ ਸ਼੍ਰੋਮਣੀ akali dal ਦੇ, ਕਿਉਂਕਿ ਉਹ ਪ੍ਰਧਾਨ ਸਨ, ਉਹਨਾਂ ਨੇ ਪੰਜਾਬ ਦੀ ਅਮਨ ਵਾਸਤੇ, ਸ਼ਾਂਤੀ ਵਾਸਤੇ, ਭਾਈਚਾਰਕ ਸਾਂਝ ਵਾਸਤੇ ਐਡੀ ਵੱਡੀ ਸ਼ਹਾਦਤ ਦਿੱਤੀ ਸੀ ਤੇ ਸ਼੍ਰੋਮਣੀ akali dal ਤੇ ਹਮੇਸ਼ਾ ਹੀ ਉਹਨਾਂ ਦੀ ਯਾਦ ਦੇ ਵਿੱਚ ਹਰ ਵਾਰੀ ਜਿਹੜਾ ਵੱਡੀ ਸ਼ਹੀਦੀ ਕਾਨਫਰੰਸ ਜਿਹੜੀ ਹੈ ਉਹ ਹਰ ਵਾਰੀ ਕਰਦਾ। ਔਰ ਮਕਸਦ ਜਿਹੜਾ ਕਾਨਫਰੰਸਾਂ ਕਰਨ ਦਾ ਹੁੰਦਾ ਹੈ ਕਿ ਜਿਹੜਾ ਵੱਡਾ ਇਤਿਹਾਸ ਸੰਤ ਹਰਚੰਦ ਸਿੰਘ ਲੌਂਗੋਵਾਲ ਸਾਹਿਬ ਨੇ ਸਿਰਜਿਆ ਸੀ, ਕਿਉਂਕਿ ਉਸ ਵੇਲੇ ਪੰਜਾਬ ਏਜੰਸੀਆਂ ਦੀ ਜਕੜ ਵਿੱਚ ਜਕੜਿਆ ਹੋਇਆ ਸੀਗਾ, ਬਹੁਤ ਮਾੜੀ ਹਾਲਤ ਸੀ, ਅਮਨ ਕਾਨੂੰਨ ਦੀ ਭਰਾ ਮਾਰੂ ਜੰਗ ਜਿਹੜੀ ਹੈ ਉਹ ਪੰਜਾਬ ਦੇ ਵਿੱਚ ਚੱਲ ਰਹੀ ਸੀ, ਜਿਹੜੀ ਜਵਾਨੀ ਹੈ ਉਹਦਾ ਬਹੁਤ ਬੁਰੀ ਤਰ੍ਹਾਂ ਘਾਣ ਹੋ ਗਿਆ, ਪੰਜਾਬ ਇੱਕ ਕਿਸਮ ਦਾ ਭੱਠੀ ਦੇ ਵਿੱਚ ਪਿਆ ਹੋਇਆ ਸੀ। ਉਸ ਭੱਠੀ ਦੀ ਅੱਗ ਦੇ ਵਿੱਚੋਂ ਪੰਜਾਬ ਨੂੰ ਕੱਢਣ ਵਾਸਤੇ ਉਹਨਾਂ ਨੇ ਉਸ ਵੇਲੇ ਦੇ ਪ੍ਰਧਾਨ ਮੰਤਰੀ ਰਾਜੀਵ ਗਾਂਧੀ ਦੇ ਨਾਲ ਸਮਝੌਤਾ ਕੀਤਾ ਪੰਜਾਬ ਦੀ ਬਿਹਤਰੀ ਵਾਸਤੇ। ਪਰ ਅਫਸੋਸ ਤਾਂ ਇਸ ਗੱਲ ਦਾ ਹੈ ਕਿ ਸੰਤਾਂ ਦਾ ਤਾਂ ਮਹੀਨੇ ਬਾਅਦ ਸ਼ਹਾਦਤ ਹੋ ਗਈ, ਪਰ ਜਿਨ੍ਹਾਂ ਸਰਕਾਰਾਂ ਨੇ ਉਹਨਾਂ ਨਾਲ ਸਮਝੌਤਾ ਕੀਤਾ ਸੀ, ਇੱਕ ਵੀ ਮੱਦ ਜਿਹੜੀ ਪੰਜਾਬ ਦੇ ਭਲੇ ਵਿੱਚ ਜਾਂਦੀ ਹੋਵੇ ਉਹ ਮੱਦ ਉਹਨਾਂ ਨੇ ਲਾਗੂ ਨਹੀਂ ਕੀਤੀ। ਐਡਾ ਵੱਡਾ ਵਿਸ਼ਵਾਸਘਾਤ ਉਸ ਵੇਲੇ ਦੀ ਕਾਂਗਰਸ ਸਰਕਾਰ ਨੇ ਜਿਹੜਾ ਲੌਂਗੋਵਾਲ ਸਾਹਿਬ ਨਾਲ ਕੀਤਾ। ਸੋ ਅਸੀਂ ਤੇ ਹਰ ਵਾਰੀ ਉਹਨਾਂ ਦੀ ਯਾਦ ਦੇ ਵਿੱਚ ਇਕੱਠੇ ਹੁੰਦੇ ਹਾਂ, ਉਹਨਾਂ ਨੂੰ ਨਤਮਸਤਕ ਹੁੰਦੇ ਹਾਂ ਤੇ ਇਸ ਗੱਲ ਵਾਸਤੇ ਕਿ ਪੰਜਾਬ ਵਿੱਚ ਅਮਨ, ਸ਼ਾਂਤੀ, ਭਾਈਚਾਰਕ ਸਾਂਝ ਅੱਜ ਵੀ ਬਣੀ ਰਹਿਣੀ ਚਾਹੀਦੀ ਹੈ। ਉਸ ਸਿਧਾਂਤ ਨੂੰ ਲੈ ਕੇ ਜਿਹੜਾ ਇਤਿਹਾਸ ਉਹਨਾਂ ਨੇ ਸਿਰਜਿਆ ਸੀ ਉਹਨੂੰ ਸਜਦਾ ਕਰਨ ਵਾਸਤੇ ਇਕੱਠੇ ਹੁੰਦੇ। ਬਾਕੀ ਪਹਿਲਾਂ ਕਈ ਪਾਰਟੀਆਂ ਇੱਥੇ ਕਾਨਫਰੰਸਾਂ ਕਰਦੀਆਂ ਹੁੰਦੀਆਂ ਸੀ, ਫਿਰ ਹੌਲੀ ਹੌਲੀ ਦੇਖਿਆ ਸਾਰੇ ਭੱਜ ਗਏ ਇੱਕ ਇੱਕ ਕਰਕੇ। ਇਹ ਜਿਹੜੀ ਹੁੰਦੀ ਨਾ ਮੌਕਾ ਪ੍ਰਸਤੀ ਨਹੀਂ ਹੋਣੀ ਚਾਹੀਦੀ। ਜੇ ਤੁਸੀਂ ਕਿਸੇ ਸ਼ਖਸੀਅਤ ਨੂੰ ਸਤਿਕਾਰ ਕਰਦੇ ਹੋ ਤੇ ਫਿਰ ਉਹ ਲਗਾਤਾਰ ਹੀ ਤੁਹਾਡੇ ਚੋਂ ਨਜ਼ਰ ਆਉਣਾ ਚਾਹੀਦਾ।
ਸਾਫ ਕੁਝ ਆਖੇ ਭਾਵੇਂ ਜਗ ਸਾਰਾ,
ਇਹ ਕੋਈ ਆਪਣੇ ਧੜੇਬੰਦੀ ਉਭਾਰਨ ਦਾ ਮੌਕਾ ਨਹੀਂ ਹੈ।
ਹੂੰ
ਮੇਰੇ ਦਿਲ ਦਾ ਸ਼ਾਹ ਸੁਲਤਾਨ ਹੈ ਤੂੰ।
ਕਿਸੇ ਨੇ ਸਮਾਗਮ ਵੱਖਰਾ ਕਰਨਾ ਕਰੇ, ਸ਼ਰਧਾ ਨਾਲ ਕਰੇ, ਪਰ ਗੱਲ ਤਾਂ ਹੁੰਦੀ ਹੈ ਕਿ ਜਿਹਦੀ ਸ਼ਹਾਦਤ ਹੈ, ਜੋ ਉਹਨਾਂ ਦੀ ਕੰਟਰੀਬਿਊਸ਼ਨ ਹੈ ਉਸ ਵੇਲੇ ਪੰਜਾਬ ਨੂੰ, ਅਮਨ ਨੂੰ, ਸ਼ਾਂਤੀ ਨੂੰ, ਭਾਈਚਾਰਕ ਸਾਂਝ ਨੂੰ, ਗੱਲ ਉਹਦੀ ਹੋਣੀ ਚਾਹੀਦੀ।
ਨਾਨਕ ਨਾਮ ਰਖ ਕੇ ਵਿੱਚ ਜਗ ਆਇਆ, ਮੇਰਾ ਕਾਦਰ ਕਰੀਮ ਰਹਿਮਾਨ ਹੈ ਤੂੰ।
ਤੇ ਹੁਣ ਫਿਰ ਪੰਜਾਬ ਅੱਜ ਵੀ ਹਾਲਾਤ ਉੱਦਾਂ ਦੇ ਫਿਰ ਮੰਨ ਰਿਹਾ ਕਿ ਦੁਬਾਰਾ ਉਹਨਾਂ ਹਾਲਾਤਾਂ 'ਚ ਨਾ ਜਾਵੇ, ਇਸ ਕਰਕੇ ਇਹਨਾਂ ਚੀਜ਼ਾਂ ਤੋਂ ਸਾਨੂੰ ਸਬਕ ਸਿੱਖਣਾ ਚਾਹੀਦਾ।
ਮੇਰੇ ਦਿਲ ਚੋਂ ਜੇ ਕੋਈ ਆਣ ਵਸੇ, ਮੇਰਾ ਦੀਨ ਦੇ ਸਿਰ ਮਹਿਮਾਨ ਹੈ ਤੂੰ।
ਪਰ ਜੇ ਪੰਜਾਬ ਉਹਨਾਂ ਹਾਲਾਤਾਂ 'ਚ ਜਾ ਰਿਹਾ ਹੈਗਾ ਤਾਂ ਸ਼੍ਰੋਮਣੀ akali dal ਕਿਤੇ ਨਾ ਕਿਤੇ ਲੋਕਾਂ 'ਚੋਂ ਕਿਉਂ ਟੁੱਟਦਾ ਜਾ ਰਿਹਾ ਹੈਗਾ?
ਤੇਰੇ ਜਿਹਾ ਨਾ ਹੋਰ ਦਰਬਾਰ ਸਿੰਘਾ, ਮੇਰਾ ਨੂਰ ਖੁਦਾ ਦੀ ਸ਼ਾਨ ਹੈ ਤੂੰ, ਮੇਰਾ ਨੂਰ ਖੁਦਾ ਦੀ ਸ਼ਾਨ ਹੈ ਤੂੰ।
ਦੋਨੇ ਧੜੇ ਇੱਕ ਦੂਜੇ ਤੇ ਇਲਜ਼ਾਮ ਲਗਾ ਰਹੇ ਨੇਗੇ। ਤੁਸੀਂ ਗਿਆਨੀ Harpreet Singh ਦੇ ਉੱਪਰ ਇਲਜ਼ਾਮ ਲਗਾ ਰਹੇ ਹੋ ਕਿ ਉਹ ਆਰਐਸਐਸ ਦਾ ਜਾਂ ਬੀਜੇਪੀ ਦਾ ਇੱਕ ਹਿੱਸਾ ਮੰਨੇ ਜਾ ਰਹੇ ਨੇਗੇ, ਤਾਂ ਉਹ ਕਹਿੰਦੇ ਨੇ ਕਿ ਤੁਹਾਡੀ ਲੰਮਾ ਸਮਾਂ ਉਹਨਾਂ ਨਾਲ ਸਰਕਾਰ ਰਹੀ ਹੈਗੀ।
ਜਿੱਥੇ ਜਾਏ ਬਸੇ ਮੇਰਾ ਸਤਿਗੁਰ, ਸੋ
ਤਾਂ ਇਹ ਚੀਜ਼ਾਂ ਦੇ ਵਿੱਚ ਵਿਚਾਲੇ ਲੋਕ ਕਿਹੜੇ ਪਾਸੇ ਨੂੰ ਜਾਣ?
ਦੇਖੋ, ਅਸੀਂ ਕਿਸੇ ਤੇ ਇਲਜ਼ਾਮ ਨਹੀਂ ਲਾਉਂਦੇ।
ਥਾਮ ਸੁਹਾਵਾ ਰਾਮ ਰਾਜੇ।
ਅਸੀਂ ਤਾਂ ਕਹਿੰਦੇ ਹਾਂ ਕਿ ਜੇ ਕਿਸੇ ਨੇ ਸ਼੍ਰੋਮਣੀ akali dal ਨਾਲ ਚੱਲਣਾ ਹੈ ਤਾਂ ਬਹੁਤ ਚੰਗੀ ਗੱਲ ਹੈ।
ਬਹੁਤ ਹੀ ਅੱਜ ਸੁਭਾਗਾ ਸਮਾਂ ਹੈ।
ਅਸੀਂ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਕੀਤੀ ਹੈ ਕਿ ਆਓ ਇੱਕ ਥਾਂ ਤੇ ਇਕੱਠੇ ਹੋ ਕੇ ਪੰਜਾਬ ਦੇ ਭਲੇ ਵਾਸਤੇ ਕੁਝ ਕਰੀਏ,
ਅਮਰ ਸ਼ਹੀਦ ਸੰਤ ਬਾਬਾ ਹਰਚੰਦ ਸਿੰਘ ਜੀ ਦੀ
ਹੂੰ
ਕਿਉਂਕਿ ਹਾਲਾਤ ਪੰਜਾਬ ਦੇ ਬਹੁਤ ਮਾੜੇ ਆ।
ਪਾਵਨ ਬਰਸੀ ਉੱਤੇ
ਹੂੰ
ਲੈਂਡ ਪੂਲਿੰਗ ਪਾਲਿਸੀ ਸ਼੍ਰੋਮਣੀ akali dal ਐਡਾ ਤਗੜਾ ਹੋ ਕੇ ਲੜਿਆ,
ਗੁਰਸੰਗਤਾਂ ਇਕੱਤਰ ਹੋਈਆਂ ਨੇ। ਬਹੁਤ ਹੀ ਜੁਝਾਰੂ ਯੋਧੇ
ਹੂੰ
ਦੂਜਿਆਂ ਨੇ ਵੀ ਇਹਦੇ ਇਹਦੇ ਖਿਲਾਫ ਜਿਹੜਾ ਸੰਘਰਸ਼ ਕੀਤਾ,
ਸ਼੍ਰੋਮਣੀ akali dal ਦੇ ਉਹ ਜੁਝਾਰੂ ਯੋਧੇ ਅੱਜ ਇਕੱਠੇ
ਹੂੰ
ਪਰ ਸ਼੍ਰੋਮਣੀ akali dal ਨੇ ਤੇ ਇਹਦੇ ਖਿਲਾਫ ਮੋਰਚੇ ਦਾ ਐਲਾਨ ਕਰ ਦਿੱਤਾ ਸੀ।
ਹੋਏ ਆ, ਜਿਨ੍ਹਾਂ ਨੂੰ ਪਤਾ ਹੈ ਵੀ ਸ਼੍ਰੋਮਣੀ
ਹੂੰ
ਤੇ ਉਹ ਵਾਪਸ ਹੋਇਆ। ਲੇਕਿਨ ਹਾਲੇ ਬਹੁਤ ਕੁਝ ਇਹੋ ਜਿਹਾ ਹੋ ਰਿਹਾ, ਫੈਡਰਲਿਜ਼ਮ ਨੂੰ ਦੇਸ਼ ਦੇ ਵਿੱਚ ਐਡਾ ਵੱਡਾ ਖੋਰਾ ਹੋ ਰਿਹਾ। Punjab ਦੇ ਵਿੱਚ ਕਰਪਸ਼ਨ ਬਹੁਤ ਵੱਡੇ ਪੱਧਰ ਤੇ ਵੱਧ ਗਈ ਹੈ, ਲਾ ਐਂਡ ਆਰਡਰ ਖਤਮ ਹੋ ਗਿਆ, ਰੂਲ ਆਫ ਲਾ Punjab ਦਾ ਖਤਮ ਹੋ ਗਿਆ, ਅਨਇੰਪਲੋਇਮੈਂਟ ਬਹੁਤ ਹਾਵੀ ਹੈ, ਮਹਿੰਗਾਈ ਬਹੁਤ ਵੱਡੇ ਪੱਧਰ ਤੇ ਹੈ। ਇਸ ਕਰਕੇ ਬੜੇ ਵੱਡੇ ਇਸ਼ੂ ਨੇ। ਅਸੀਂ ਤਾਂ ਕਹਿੰਦੇ ਹਾਂ ਕਿ ਜੇ ਸ਼੍ਰੋਮਣੀ akali dal ਦਾ ਸਾਥ ਦਿਓਗੇ, ਲੋਕਾਂ ਨੇ ਕਾਂਗਰਸ ਨੂੰ ਅਜਮਾ ਕੇ ਦੇਖ ਲਿਆ, ਆਮ ਆਦਮੀ ਪਾਰਟੀ ਨੂੰ ਅਜਮਾ ਕੇ ਦੇਖ ਲਿਆ, ਤੇ ਹੁਣ ਫਿਰ ਲੋਕੀ ਯਾਦ ਕਰਨ ਲੱਗ ਗਏ ਆ ਕਿ ਸ਼੍ਰੋਮਣੀ akali dal ਦੇ ਟਾਈਮ ਦੇ ਉੱਤੇ ਕਿੰਨਾ ਲਾਮਸਾਲ ਖੁਸ਼ਹਾਲੀ ਸੀ, ਵਿਕਾਸ ਸੀ, ਅਮਨ ਸ਼ਾਂਤੀ ਸੀ। ਅਸੀਂ ਕਿਸੇ ਨੂੰ ਰੋਕਦੇ ਨਹੀਂ ਹਾਂ, ਜੇ ਕਿਸੇ ਨੇ ਵੱਖਰੀ ਪਾਰਟੀ ਬਣਾਉਣੀ ਹੈ ਬਣਾਵੇ।
ਹੂੰ
ਸਿਰਫ ਉੱਥੇ ਇਸ਼ੂ ਇੱਕ ਹੈ ਕਿ ਜਿਨ੍ਹਾਂ ਨੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਉੱਤੇ ਬੈਠ ਕੇ, ਗੁਰੂ ਹਰਗੋਬਿੰਦ ਸਾਹਿਬ ਦੇ ਮਹਾਨ ਤਖਤ ਤੇ ਬੈਠ ਕੇ ਫੈਸਲੇ ਕੀਤੇ, ਉਹਨਾਂ ਨੂੰ ਇੱਕ ਧੜੇ ਦਾ ਪ੍ਰਧਾਨ ਨਹੀਂ ਸੀ ਬਣਨਾ ਚਾਹੀਦਾ। ਗੁਰੂ ਦੇ ਸਿਧਾਂਤ ਨੂੰ ਸੱਟ ਮਾਰੀ ਹੈ ਗਿਆਨੀ Harpreet Singh ਹੋਰਾਂ ਨੇ, ਉਸ ਚੀਜ਼ ਦਾ ਅਸੀਂ ਵਿਰੋਧ ਕੀਤਾ।
ਪਰ ਉਹ ਉਹ
ਸਾਡੇ ਵੱਲੋਂ ਸਾਡੇ ਵੱਲੋਂ ਅੱਗੇ ਇੰਨੇ ਦਲ ਬਣਦੇ ਆ, ਹੋਰ ਪਹਿਲਾਂ ਕਈ ਪਾਰਟੀਆਂ ਰਜਿਸਟਰ ਹੋਈਆਂ, ਤੁਹਾਨੂੰ ਵੀ ਕੋਈ ਚਾਹੀਦਾ ਤੁਸੀਂ ਆਪਣੀ ਪਾਰਟੀ ਦਰਜ ਕਰਾਓ।
ਹੂੰ ਹੂੰ ਪਰ ਉਹ ਉਹ ਤਾਂ ਇਹ ਗੱਲ ਕਹਿੰਦੇ ਨੇ ਕਿ ਕਿ ਮੌਕਾ ਹੀ ਇਸ ਕਰਕੇ ਦਿੱਤਾ ਗਿਆ ਕਿ ਉਹਨਾਂ ਦੀ ਜਿਹੜੀ ਨਿੱਜੀ ਕਿਰਦਾਰਕੁਸ਼ੀ ਕੀਤੀ ਗਈ ਹੈ, ਇਸੇ ਕਰਕੇ ਹੀ ਉਹ ਇਸ ਜਗ੍ਹਾ ਦੇ ਉੱਪਰ ਪਹੁੰਚੇ ਨੇ।
ਇਹ ਤਾਂ ਹੁਣ ਆਪਣੇ ਆਪ ਨੂੰ ਜਸਟੀਫਾਈ ਕਰਨ ਦੀ ਗੱਲ ਹੈ ਨਾ।
ਹੂੰ
ਤੁਸੀਂ ਇਹ ਦੇਖੋ, ਜੇ ਇੱਕ ਜੱਜ ਕਿਸੇ ਫੈਸਲੇ ਦੇ ਵਿੱਚ ਦੋ ਤਰ੍ਹਾਂ ਵਿੱਚ ਫੈਸਲਾ ਕਰਾ ਕੇ ਇੱਕ ਧਿਰ ਤੋਂ ਕੋਈ ਫਾਇਦਾ ਲੈਂਦਾ ਤੇ ਇਨਸਾਫ ਦਾ ਕੀ ਬਣੂਗਾ?
ਹੂੰ ਹੂੰ
ਉਹਨਾਂ ਨੂੰ ਇਹ ਚੀਜ਼ ਦੇਖਣੀ ਚਾਹੀਦੀ ਸੀ ਕਿ ਪਾਰਟੀਆਂ ਤਾਂ ਛੋਟੀ ਗੱਲ ਹੈ, ਪ੍ਰਧਾਨਗੀਆਂ ਛੋਟੀ ਗੱਲ ਹੈ, ਗੁਰੂ ਦਾ ਤਖਤ ਬਹੁਤ ਵੱਡਾ।
ਹੂੰ
ਦੁਨੀਆ ਭਰ ਦੇ ਵਿੱਚ ਜਦੋਂ ਵੀ ਕਿਸੇ ਸਿੱਖ ਨੂੰ ਹੁਕਮ ਆਉਂਦਾ ਅਕਾਲ ਤਖਤ ਤੇ, ਉਹ ਹੱਥ ਸੀਸ ਨਵਾ ਕੇ ਉੱਥੇ ਹੱਥ ਜੋੜ ਕੇ ਖੜਾ ਹੋ ਜਾਂਦਾ।
ਹੂੰ
ਤੇ ਜੇ ਉੱਥੇ ਜਿਹੜੇ ਫੈਸਲਾ ਕਰਨ ਵਾਲੇ ਆ, ਜੇ ਉਹਨਾਂ ਦੀ ਭਾਵਨਾ ਦੇ ਉੱਤੇ ਸ਼ੱਕ ਸੰਗਤ ਨੂੰ ਕਰਨਾ ਪਵੇ, ਇਹ ਬਹੁਤ ਵੱਡੀ ਸਿਧਾਂਤ ਸੱਟ ਵੱਜੀ। ਅੱਜ ਨਹੀਂ, ਗਿਆਨੀ Harpreet Singh ਹਰਾਂ ਨੂੰ ਜਦੋਂ ਪ੍ਰਧਾਨਗੀ ਦਾ ਚੜਿਆ ਹੋਵੇ ਨਾ ਕਿਸੇ ਨੂੰ, ਉਦੋਂ ਅੱਜ ਨਹੀਂ ਮਹਿਸੂਸ ਹੁੰਦਾ, ਇਹ ਸਮਾਂ ਸਮਾਂ ਪੈਣ ਤੇ ਉਹਨਾਂ ਨੂੰ ਪਤਾ ਲੱਗੇਗਾ, ਜਦੋਂ ਸੰਗਤ ਉਹਨਾਂ ਨੂੰ ਦੱਸੇਗੀ ਕਿ ਤੁਸੀਂ ਕਿੱਡਾ ਵੱਡਾ ਗੁਨਾਹ ਕੀਤਾ। ਸਿਰਫ ਇਤਰਾਜ਼ ਉਸ ਗੱਲ ਦਾ ਕਿ ਤੁਸੀਂ ਤਖਤ ਦੇ ਉੱਤੇ ਬੈਠਿਆਂ ਉਸ ਪੰਜਾਂ ਸਿੰਘਾਂ ਦੇ ਵਿੱਚ ਸ਼ਾਮਲ ਸੀਗੇ ਜਿਨ੍ਹਾਂ ਨੇ ਫੈਸਲਾ ਕਰਨਾ ਸੀ, ਪਰ ਤੁਹਾਡਾ ਮਨ ਬੇਈਮਾਨ ਸੀ, ਤੁਸੀਂ ਧੜੇਬੰਦੀ ਪਾਈ, ਤੁਸੀਂ ਆਪ ਨਿੱਜੀ ਆਪਣਾ ਲਾਲਚ ਉਹਦੇ ਵਿੱਚੋਂ ਕੱਢਿਆ। ਇਹ ਗੁਰੂ ਦੇ ਤਖਤ ਦੇ ਉੱਤੇ ਨਹੀਂ ਕਰਨਾ ਚਾਹੀਦਾ ਸੀ। ਬਾਕੀ ਕਿਸੇ ਗੱਲ ਦਾ ਸਾਡਾ ਕੋਈ ਵਿਰੋਧ ਨਹੀਂ, ਬਾਕੀ ਰਾਜਨੀਤੀ ਆ, ਉਹ ਕਰਨੀ ਚਾਹੁੰਦੇ ਆ, ਦਿਲ ਖੋਲ੍ਹ ਕੇ ਕਰਨ, ਅਸੀਂ ਕਿਸੇ ਨੂੰ ਰੋਕਦੇ ਨਹੀਂ।
ਕੀ ਲੱਗਦਾ ਕਿ ਆਉਣ ਵਾਲੇ ਸਮੇਂ 'ਚ ਸਤਾਈ ਬਹੁਤ ਵੱਡਾ ਟੀਚਾ ਹੈਗਾ, ਸਵਾ ਸਾਲ ਦਾ ਹਾਲੇ ਜੇ ਗੱਲ ਕਰੀਏ ਤਾਂ ਸਮਾਂ ਪਿਆ ਹੈਗਾ, ਤਾਂ ਕੀ ਲੱਗਦਾ ਕਿ ਜਿਹੜੇ ਮਨ ਮੁਟਾਵ ਨੇ, ਜਿੱਥੇ ਤੱਕ ਹੁਣ ਗੱਲ ਪਹੁੰਚ ਗਈ ਹੈ, ਕੀ ਲੱਗਦਾ ਕਿ ਗੱਲ ਨੇੜੇ ਲੱਗ ਸਕਦੀ ਹੈ?
ਦੇਖੋ, ਅਸੀਂ ਤਾਂ ਸਾਰਿਆਂ ਨੂੰ ਬੇਨਤੀ ਕੀਤੀ ਹੈ, ਕਿਉਂਕਿ ਅਸੀਂ ਮੇਨ ਧਿਰ ਹੋਣ ਕਰਕੇ, ਸਾਡੇ ਕੋਲੇ ਸੇਵਾ ਸ਼੍ਰੋਮਣੀ akali dal ਦੀ ਹੋਣ ਕਰਕੇ ਅਸੀਂ ਤਾਂ ਹਮੇਸ਼ਾ ਹੀ ਨਮਰਤਾ ਨਾਲ ਸਾਰਿਆਂ ਨੂੰ ਬੇਨਤੀ ਕੀਤੀ। ਜਦੋਂ ਭਰਤੀ ਚੱਲ ਰਹੀ ਸੀ ਉਦੋਂ ਵੀ ਬੇਨਤੀ ਕੀਤੀ ਸੀ ਵੀ ਕਾਪੀਆਂ ਲੈ ਲਓ।
ਹੂੰ
ਤੁਸੀਂ ਜੋ ਕਹਿਣਾ ਅੰਦਰ ਬੈਠ ਕੇ ਪਾਰਟੀ ਤੇ ਗੱਲ ਕਰੋ। ਪਰ ਕਿਉਂਕਿ ਬੜੀਆਂ ਸ਼ਕਤੀਆਂ ਲੱਗੀਆਂ, ਜਿਹੜੀਆਂ ਪੰਥ ਵਿਰੋਧੀ ਸ਼ਕਤੀਆਂ, ਜਿਹੜੀਆਂ ਨੁਕਸਾਨ ਕਰਨਾ ਚਾਹੁੰਦੀਆਂ ਸੀ ਸ਼੍ਰੋਮਣੀ akali dal ਦਾ, ਉਹਨਾਂ ਦੇ ਹੱਥਾਂ ਤੇ ਚੜ੍ਹ ਗਏ।
ਉਹ ਥਲ ਪਿੰਗਲੇ ਸਿਖਰ ਪਹਾੜੀ ਚੜ ਗਏ, ਤੁਹਾਡਾ ਦਰਸ਼ਨ ਕਰਕੇ ਜੀ ਪਾਪੀ ਜੀਵ ਕਰੋੜਾਂ ਤਰ ਗਏ।
ਕੋਈ ਗੱਲ ਨਹੀਂ, ਸਮਾਂ ਆਏਗਾ ਉਹ ਮਹਿਸੂਸ ਕਰਨਗੇ ਕਿ ਸਾਡਾ ਫੈਸਲਾ ਗਲਤ ਹੈ। ਜਨਤਾ ਅੱਜ ਚਾਹੁੰਦੀ ਹੈ ਕਿ ਜੇ ਹੁਣ ਫੇਰ ਪੰਜਾਬ ਨੂੰ ਇਸ ਹਨੇਰੇ ਦੇ ਵਿੱਚੋਂ ਕੱਢ ਕੇ ਚੱਲਣ ਵਾਲੇ ਪਾਸੇ ਕੋਈ ਲੈ ਕੇ ਜਾ ਸਕਦਾ, ਉਹ ਸ਼੍ਰੋਮਣੀ akali dal.
ਪਰ ਲੱਗਦਾ ਕੀ ਹੈ ਕਿ ਵਿਕਲਪ ਲੋਕਾਂ ਲਵੇ ਰਿਹਾ ਨਹੀਂ ਉਸ ਤਰ੍ਹਾਂ ਦਾ, ਲੋਕ ਕਿਹੜੇ ਪਾਸੇ ਨੂੰ ਚੋਣ ਕਰਨ? ਪਰ ਦੂਜੇ ਪਾਸੇ ਜੇ ਗੱਲ ਕਰੀਏ ਤਾਂ ਅੱਜ ਵੀ ਪੰਜਾਬ ਦੇ ਮੁੱਖ ਮੰਤਰੀ ਦੇ ਭਾਸ਼ਣਾਂ ਦੇ ਵਿੱਚ ਲੰਮਾ ਸਮਾਂ ਸ਼੍ਰੋਮਣੀ akali dal ਨਿਸ਼ਾਨੇ ਤੇ ਰਹਿੰਦਾ ਹੈਗਾ।
ਨਹੀਂ, ਮੁੱਖ ਮੰਤਰੀ ਨੂੰ ਵੀ ਪਤਾ, ਦੇਸ਼ ਦੀ ਸਰਕਾਰ ਨੂੰ ਵੀ ਪਤਾ ਹੈ ਕਿ ਸ਼੍ਰੋਮਣੀ akali dal ਬਹੁਤ ਵੱਡੀ ਤਾਕਤ ਹੈ।
ਜਿੱਥੇ ਆਪ ਖਲੋਵੇ ਸੀ, ਤਿੰਨ ਕੇ ਵਿਗੜੇ ਕਾਰਜ ਸਰ ਗਏ।
ਕੁਛ ਦੇਰ ਤੁਸੀਂ ਝੂਠ ਬੋਲ ਕੇ, ਸੋਸ਼ਲ ਮੀਡੀਆ ਦਾ ਮਿਸਯੂਜ਼ ਕਰਕੇ, ਕੂੜ ਪ੍ਰਚਾਰ ਕਰਕੇ ਤੁਸੀਂ ਸੱਚ ਦੇ ਦੁਆਲੇ ਝੂਠ ਦੇ ਬੱਦਲ ਖੜੇ ਕਰਕੇ ਭੁਲੇਖਾ ਪਾ ਸਕਦੇ ਹੋ, ਪਰ ਤੁਸੀਂ ਸੱਚ ਨੂੰ ਖਤਮ ਨਹੀਂ ਕਰ ਸਕਦੇ।
ਤੁਹਾਡਾ ਦਰਸ਼ਨ ਕਰਕੇ ਜੀ ਪਾਪੀ ਜੀਵ ਕਰੋੜਾਂ ਤਰ ਗਏ।
ਕੂੜ ਨਖੁੱਟੇ ਨਾਨਕਾ ਓੜਕ ਸੱਚ ਰਹੀ। ਅਖੀਰ ਦੇ ਉੱਤੇ ਸੱਚ ਨੇ ਫਿਰ ਰਹਿਣਾ। ਤੇ ਇਸ ਕਰਕੇ ਸ਼੍ਰੋਮਣੀ akali dal ਤਾਂ ਉਸ ਸੱਚਾਈ ਦੇ ਉੱਤੇ ਖੜਾ। ਅਸੀਂ ਗੁਰੂਆਂ ਦੇ ਜਿਹੜੇ ਸਿਧਾਂਤ ਨੇ, ਮਾਨਸ ਕੀ ਜਾਤ ਸਭ ਏਕ ਪਹਿਚਾਨਬੋ ਦੇ, ਅਸੀਂ ਸਾਂਝੀਵਾਲਤਾ ਦਾ ਸੁਨੇਹਾ ਲੈ ਕੇ ਅੱਗੇ ਵੱਧਦੇ ਜਾਣਾ। ਕਾਫਲਾ ਤੁਹਾਡੇ ਸਾਹਮਣੇ ਆ, ਵੱਧਦਾ ਜਾਏਗਾ, ਲੋਕਾਂ ਨੂੰ ਸੱਚ ਤੇ ਝੂਠ ਦਾ ਪਤਾ ਲੱਗੀ ਜਾ ਰਿਹਾ। ਇਸ ਕਰਕੇ ਫਿਰ ਦੁਬਾਰਾ ਵੱਡੀ ਸ਼ਕਤੀ ਬਣ ਕੇ ਇਹ ਜਿਹੜੀਆਂ ਸਰਕਾਰਾਂ ਐਵੇਂ ਨਹੀਂ ਬੋਲਦੀਆਂ ਖਿਲਾਫ, ਉਹਨਾਂ ਨੂੰ ਪਤਾ ਹੁੰਦਾ ਵੀ ਅਸਲੀ ਸ਼ਕਤੀ ਪੰਜਾਬ ਦੀ ਕੀ ਹੈ, ਅਸਲੀ ਖੇਤਰੀ ਪਾਰਟੀ ਪੰਜਾਬ ਦੀ ਕਿਹੜੀ ਹੈ, ਲੋਕਾਂ ਦੀ ਸੋਚ 'ਚ ਕਿਵੇਂ ਬਦਲਾਅ ਆ ਰਿਹਾ। ਇਹ ਸਰਕਾਰਾਂ ਨੂੰ ਪਤਾ ਹੁੰਦਾ ਤਾਂ ਹੀ ਬੋਲਦੀਆਂ।
ਬਿਲਕੁਲ, ਇਹ ਸਨ ਸਾਡੇ ਨਾਲ ਦਲਜੀਤ ਸਿੰਘ ਚੀਮਾ, ਜੋ ਕਿ ਇਸ ਸਮੇਂ ਹਰਚੰਦ ਸਿੰਘ ਲੌਂਗੋਵਾਲ ਦੀ ਬਰਸੀ ਦੇ ਉੱਪਰ ਪਹੁੰਚੇ ਨੇ, ਜਿਨ੍ਹਾਂ ਨੇ ਕਿਹਾ ਹੈਗਾ ਕਿ ਗਿਆਨੀ Harpreet Singh ਦੇ ਵੱਲੋਂ ਕਿਤੇ ਨਾ ਕਿਤੇ ਇੱਕ ਸਾਜ਼ਿਸ਼ ਦੇ ਤਹਿਤ ਹੀ ਜਿਹੜਾ ਇਹ ਪੂਰਾ ਪ੍ਰੋਗਰਾਮ ਹੈ ਉਹ ਘੜਿਆ ਗਿਆ ਸੀਗਾ। Punjab Tak ਤੋਂ ਕੁਲਵੀਰ ਸਿੰਘ, ਸੰਗਰੂਰ।